ਹੁਣ ਸਮਾਰਟ ਸ਼ੋਪੀ ਨੇ ਕਰ ਦਿੱਤੀ ਸ਼ੈਮਰੋਕ ਸਕੂਲ ਦੀ ਵਰਦੀ ਸ਼ੁਰੂ। 400 ਰੁਪਏ ਵਾਲੀ ਟੀ-ਸ਼ਰਟ ਮਿਲੇਗੀ 250 ਰੁਪਏ ਵਿੱਚ।
ਜੋ ਕਿ ਸ਼ੈਮਰੋਕ ਸਕੂਲ ਦੀ ਹੈ, ਪਿੱਛੇ ਵੀ ਲੋਗੋ ਲੱਗਿਆ ਹੋਇਆ। ਇਹ ਤੁਹਾਨੂੰ 400 ਰੁਪਏ ਦੀ ਮਿਲਦੀ ਸੀ 22 ਨੰਬਰ। ਜਿਹੜਾ ਮਰਜ਼ੀ ਸਾਈਜ਼ ਲਓ, ਅਸੀਂ ਤੁਹਾਨੂੰ 400 ਵਾਲੀ ਟੀ-ਸ਼ਰਟ 250 ਰੁਪਏ ਦੀ ਦੇਵਾਂਗੇ। ਇਹ ਵਾਲੀ ਸ਼ਰਟ ਹੈ ਤੇ ਤਕਰੀਬਨ ਇਹ ਵੀ ਜਿਹੜੀ 22 ਨੰਬਰ ਸ਼ਰਟ ਸੀਗੀ, ਉਹ ਵੀ 400 ਰੁਪਏ ਦੇ ਕਰੀਬ ਮਿਲਦੀ ਸੀਗੀ ਤੇ ਇਹ ਵੀ ਸ਼ਰਟ ਸਾਡੇ ਕੋਲ ਜਿਹੜੀ ਆ, ਉਹ 250 ਰੁਪਏ ਤੋਂ ਹੀ ਸਟਾਰਟ ਹੈ। ਇਹਦੇ ਅੱਗੇ ਪੱਲਾ ਲੱਗਿਆ ਹੁੰਦਾ, ਪੱਲੇ ਵਾਲੀ ਵੀ ਮਿਲ ਜਾਏਗੀ ਜਿਹਨੂੰ ਚਾਹੀਦੀ ਹੈ ਤੇ ਵਿਦਆਊਟ ਪੱਲਾ ਜਿਹਨੂੰ ਚਾਹੀਦੀ ਹੈ, ਉਹ ਵੀ ਸਾਡੇ ਕੋਲ ਸ਼ੈਮਰੋਕ ਦੀ ਮਿਲ ਜੇਗੀ। ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਆਪਣੀ ਜਿਹੜੀ ਦੁਕਾਨ ਹੈ, ਉਹ ਸਕੂਲ ਡਰੈਸ ਦੀ, ਵਰਦੀਆਂ ਦੀ ਦੁਕਾਨ ਹੈ ਤੇ ਸਾਡੀ ਦੁਕਾਨ ਤੇ ਕਾਫੀ ਸਸਤੇ ਰੇਟਾਂ ਤੇ ਸਕੂਲ ਦੀਆਂ ਵਰਦੀਆਂ ਮਿਲਦੀਆਂ ਹਨ। ਤੇ ਹੁਣ ਅਸੀਂ ਇੱਕ ਨਵੇਂ ਸਕੂਲ ਦੀ ਵਰਦੀ ਵੀ ਸ਼ੁਰੂ ਕਰ ਲਿੱਤੀ ਹੈ ਅਤੇ ਸਕੂਲ ਦਾ ਨਾਮ ਹੈ ਸ਼ੈਮਰੋਕ, ਜਿਸ ਦੀ ਵਰਦੀ ਪਹਿਲਾਂ ਰੋਪੜ ਤੋਂ ਮਿਲਦੀ ਸੀ ਅਤੇ ਕੁਰਾਲੀ ਦੇ ਇੱਕ ਦੁਕਾਨਦਾਰ ਕੋਲ ਮਿਲਦੀ ਸੀ ਅਤੇ ਕਾਫੀ ਮਹਿੰਗੀ ਵਰਦੀ ਉਹ ਵੇਚਦੇ ਸਨ ਅਤੇ ਹੁਣ ਅਸੀਂ ਕਾਫੀ ਸਸਤੀ ਵਰਦੀ ਉਹ ਸਕੂਲ ਦੇ ਬੱਚਿਆਂ ਨੂੰ, ਮਾਪਿਆਂ ਨੂੰ ਦੇਵਾਂਗੇ ਅਤੇ ਤੁਹਾਡੀ ਜੇਬ ਤੇ ਜੋ ਲੁੱਟ ਹੋ ਰਹੀ ਸੀ, ਉਸ ਨੂੰ ਬਚਾਵਾਂਗੇ। ਜ਼ਰੂਰ ਦੱਸਾਂਗੇ ਕਿ ਕਿੰਨੇ ਦੀ ਵਰਦੀ ਹੈ ਤੇ ਵੀਡੀਓ ਜ਼ਰੂਰ ਸ਼ੈਮਰੋਕ ਦੇ ਹਰ ਇੱਕ ਵਿਦਿਆਰਥੀ ਦੇ ਮਾਪੇ ਦੇ ਫੋਨ ਤੱਕ ਪਹੁੰਚਾਣੀ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਸਭ ਤੋਂ ਪਹਿਲਾਂ ਇਹ ਸ਼ੈਮਰੋਕ ਸਕੂਲ ਦੀ ਟੀ-ਸ਼ਰਟ ਹੈ, ਜੋ ਕਿ ਬਾਜ਼ਾਰ ਦੇ ਵਿੱਚ 22 ਨੰਬਰ ਇਹ 400 ਦੇ ਕਰੀਬ ਜਿਹੜੀ ਹੈ ਉਹ ਮਿਲਦੀ ਸੀ। ਇਹ ਟੀ-ਸ਼ਰਟ ਹੈ ਜੋ ਕਿ ਸ਼ੈਮਰੋਕ ਸਕੂਲ ਦੀ ਹੈ, ਪਿੱਛੇ ਵੀ ਲੋਗੋ ਲੱਗਿਆ ਹੋਇਆ। ਇਹ ਤੁਹਾਨੂੰ 400 ਰੁਪਏ ਦੀ ਮਿਲਦੀ ਸੀ 22 number. 24 number size, 26 number size, 28 number size, 30 number size ਦਾ ਰੇਟ ਜਿਹੜਾ ਹੈ ਉਹ ਵੱਖਰਾ ਹੁੰਦਾ ਸੀ। 10-10, 20-20 ਰੁਪਏ, 30-30 ਰੁਪਏ ਉਹਨਾਂ ਦੇ ਫਾਲਤੂ ਹੁੰਦੇ ਸੀ। ਪਰ ਅਸੀਂ ਜਿਹੜਾ ਮਰਜ਼ੀ ਸਾਈਜ਼ ਲਓ, ਚਾਹੇ ਲਓ 22, ਚਾਹੇ ਲਓ 24, ਚਾਹੇ ਲਓ 26, ਚਾਹੇ ਲਓ 28, ਚਾਹੇ ਲਓ 30, ਜਿਹੜਾ ਮਰਜ਼ੀ ਸਾਈਜ਼ ਲਓ, ਅਸੀਂ ਤੁਹਾਨੂੰ 400 ਵਾਲੀ ਟੀ-ਸ਼ਰਟ 250 ਰੁਪਏ ਦੀ ਦੇਵਾਂਗੇ। 400 ਵਾਲੀ ਟੀ-ਸ਼ਰਟ 250 ਰੁਪਏ ਦੀ ਦੇਵਾਂਗੇ ਤੇ ਜਿੰਨੇ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਅਤੇ ਆਹ ਸ਼ਰਟ ਹੈ ਸ਼ੈਮਰੋਕ ਸਕੂਲ ਦੀ, ਇਹ ਵਾਲੀ ਸ਼ਰਟ ਹੈ ਤੇ ਤਕਰੀਬਨ ਇਹ ਵੀ ਜਿਹੜੀ 22 ਨੰਬਰ ਸ਼ਰਟ ਸੀਗੀ, ਉਹ ਵੀ 400 ਰੁਪਏ ਦੇ ਕਰੀਬ ਮਿਲਦੀ ਸੀਗੀ ਤੇ ਇਹ ਵੀ ਸ਼ਰਟ ਸਾਡੇ ਕੋਲ ਜਿਹੜੀ ਆ, ਉਹ 250 ਰੁਪਏ ਤੋਂ ਹੀ ਸਟਾਰਟ ਹੈ। ਉਸ ਤੋਂ ਬਾਅਦ ਅੱਗੇ 10-10, 5-5 ਰੁਪਏ, ਜਿਸ ਤਰ੍ਹਾਂ ਵੀ ਰੇਟ ਵਧਦਾ ਜਾਏਗਾ। ਅਤੇ ਨਾਲ ਹੀ ਸ਼ੈਮਰੋਕ ਸਕੂਲ ਦੀ ਸਕਰਟਾਂ ਵੀ ਸਾਡੇ ਕੋਲ ਹੈਗੀਆਂ, ਜਿੰਨੀਆਂ ਮਰਜ਼ੀ ਸਕਰਟਾਂ ਲੈ ਲਓ ਤੇ ਸਕਰਟ ਦਾ ਰੇਟ ਵੀ ਕਾਫੀ ਘੱਟ ਹੈ।
ਅਤੇ ਜੇਕਰ ਬਾਜ਼ਾਰ ਦੇ ਵਿੱਚ 400 ਦੀ ਸਕਰਟ ਹੋਈ ਤਾਂ ਸਾਡੇ ਕੋਲੇ ਤੁਹਾਨੂੰ 300 ਰੁਪਏ ਦੀ ਮਿਲ ਜਾਣੀ। ਕੱਪੜਾ ਮੈਂ ਕਿਹਾ ਗੱਲ ਛੱਡ ਦੋ, ਐਨ ਵਧੀਆ ਨਜ਼ਾਰੇ ਵਾਲਾ ਕੱਪੜਾ ਆਊਗਾ ਵੀ ਕਦੇ ਖਰਾਬ ਹੀ ਨਹੀਂ ਹੋਣੀ। ਉਸ ਤੋਂ ਬਾਅਦ ਸ਼ੈਮਰੋਕ ਸਕੂਲ ਦੀ ਨਿੱਕਰ ਹੈ ਜਾਂ ਸਕਰਟ ਹੈ, ਛੋਟੇ ਬੱਚਿਆਂ ਦੀ ਹੈ, ਉਹ ਵੀ ਸਾਡੇ ਕੋਲ ਮਿਲ ਜੇਗੀ। ਜਿਸ ਤਰ੍ਹਾਂ ਇਹਦੇ ਅੱਗੇ ਪੱਲਾ ਲੱਗਿਆ ਹੁੰਦਾ, ਪੱਲੇ ਵਾਲੀ ਵੀ ਮਿਲ ਜੇਗੀ ਜਿਹਨੂੰ ਚਾਹੀਦੀ ਹੈ, ਤੇ ਵਿਦਆਊਟ ਪੱਲਾ ਜਿਹਨੂੰ ਚਾਹੀਦੀ ਹੈ ਉਹ ਵੀ ਸਾਡੇ ਕੋਲ ਸ਼ੈਮਰੋਕ ਦੀ ਮਿਲ ਜੇਗੀ। ਤੇ ਨਾਲ ਹੀ ਜਰਾਬਾਂ, ਬੈਲਟਾਂ, ਸਭ ਕੁਝ ਸ਼ੈਮਰੋਕ ਸਕੂਲ ਦੀਆਂ ਸਾਨੂੰ ਮਿਲ ਜਾਣਗੀਆਂ। 40 ਰੁਪਏ ਦੀ ਅਸੀਂ ਜਰਾਬ ਦੇਵਾਂਗੇ ਤੇ ਬੈਲਟ ਵੀ ਸਾਡੇ ਕੋਲ ਮਿਲ ਜੇਗੀ ਤੇ ਹੋਰ ਵੀ ਸਮਾਨ ਜਿਹੜਾ ਹੈ ਮਿਲ ਜੇਗਾ। ਤੇ ਤੁਹਾਨੂੰ ਹੁਣ ਟੈਨਸ਼ਨ ਦੀ ਲੋੜ ਨਹੀਂ ਹੈ। ਤੇ ਪਤਾ ਅਸੀਂ ਦੁਕਾਨ ਦਾ ਤੁਹਾਨੂੰ ਨੀਚੇ ਚਲਾ ਕੇ ਦੱਸ ਰਹੇ ਹਾਂ ਅਤੇ ਇਸ ਪਤੇ ਤੇ ਅੱਜ ਹੀ ਪਹੁੰਚੋ। ਅਤੇ ਜੇਕਰ ਤੁਹਾਡਾ ਕੋਈ ਪਰਿਵਾਰਿਕ ਮੈਂਬਰ, ਰਿਸ਼ਤੇਦਾਰ, ਦੋਸਤ, ਮਿੱਤਰ ਸ਼ੈਮਰੋਕ ਸਕੂਲ ਦੇ ਵਿੱਚ ਉਹਦੇ ਬੱਚੇ ਪੜ੍ਹਦੇ ਨੇ ਤਾਂ ਆਹ ਵੀਡੀਓ ਉਹਨਾਂ ਨੂੰ ਜ਼ਰੂਰ ਭੇਜ ਦਿਓ ਅਤੇ ਉਹ ਅੱਜ ਹੀ ਕੁਰਾਲੀ ਪੁੱਜਣ। ਤੇ 250 ਰੁਪਏ ਦੀ ਜਿਹੜੀ 400 ਰੁਪਏ ਦੀ ਹੋਰ ਪਾਸੇ ਟੀ-ਸ਼ਰਟ ਵਿਕਦੀ ਹੈ, ਉਹ ਅਸੀਂ 250 ਦੀ ਦੇਵਾਂਗੇ ਤੇ 400 ਰੁਪਏ ਵਾਲੀ ਸ਼ਰਟ ਵੀ ਅਸੀਂ 250 ਤੋਂ ਸਟਾਰਟ ਕਰਾਂਗੇ। ਤੇ ਆਪਣਾ ਜ਼ਰੂਰ ਫਾਇਦਾ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕੁਰਾਲੀ ਸਮਾਰਟ ਸ਼ੋਪੀ ਨੇੜੇ ਪੁਲਿਸ ਸਟੇਸ਼ਨ ਪਹੁੰਚ ਕੇ ਤੁਸੀਂ ਇਹ ਸਕੂਲ ਦੀ ਡਰੈਸ ਹਾਸਿਲ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।